ਅਮਰੀਕੀ ਪੰਜਾਬ ਨਿਊਜ਼ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਅੱਜ ਦੀ ਹੈਡਲਾਈਨਸ ਤੇ। ਡੋਨਾਲਡ ਟਰੰਪ ਨੇ ਹੁਣ ਬ੍ਰਾਂਡਡ ਦਵਾਈਆਂ ਤੇ ਲਗਾਇਆ 100% ਟੈਰਿਫ, 1 ਅਕਤੂਬਰ ਤੋਂ ਲਾਗੂ ਹੋਵੇਗਾ ਟੈਰਿਫ। America ਨੂੰ 30% ਦਵਾਈਆਂ ਨਿਰਯਾਤ ਕਰਦਾ ਹੈ ਭਾਰਤ। ਅਮਰੀਕੀ ਰਾਜਦੂਤ ਦਾ ਵੱਡਾ ਬਿਆਨ, Canada ਦੇ ਵਿੱਚ ਵੱਧ ਰਹੀ America ਵਿਰੋਧੀ ਭਾਵਨਾ ਦੀ ਕੀਤੀ ਆਲੋਚਨਾ, ਟੈਰਿਫ ਵਿਵਾਦਾਂ ਦੇ ਵਿਚਕਾਰ ਆਇਆ ਬਿਆਨ। America ਵਿੱਚ ਸਾਹਮਣੇ ਆਇਆ ਹੈਰਾਨੀਜਨਕ ਮਾਮਲਾ, ਧੋਖਾਧੜੀ ਦੇ ਦੋਸ਼ਾਂ ਦੇ ਵਿੱਚ ਭਾਰਤੀ ਮੂਲ ਦੇ ਡਾਕਟਰ ਨੂੰ 14 ਸਾਲ ਦੀ ਹੋਈ ਕੈਦ, ਸਿਹਤ ਸੰਭਾਲ ਧੋਖਾਧੜੀ, ਇਲੈਕਟ੍ਰੋਨਿਕ ਸੰਚਾਰ ਧੋਖਾਧੜੀ ਦੇ ਲੱਗੇ ਦੋਸ਼। ਹੁਣ ਖਬਰਾਂ ਵਿਸਥਾਰ ਦੇ ਨਾਲ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਵੀਰਵਾਰ ਨੂੰ ਵੱਡੇ ਪੱਧਰ ਤੇ ਨਵੇਂ ਆਯਾਤ ਟੈਰਿਫਾਂ ਦਾ ਐਲਾਨ ਕਰ ਦਿੱਤਾ ਹੈ, ਜਿਹਦੇ ਵਿੱਚ ਬ੍ਰਾਂਡਡ ਦਵਾਈਆਂ ਤੇ 100% ਦੀ ਡਿਊਟੀ ਅਤੇ ਹੈਵੀ ਡਿਊਟੀ ਟਰੱਕਾਂ ਉੱਤੇ 25% ਦੀ ਡਿਊਟੀ ਸ਼ਾਮਲ ਹੈ, ਜਿਸ ਦੇ ਨਾਲ ਤੁਲਨਾਤਮਕ ਸ਼ਾਂਤੀ ਦੇ ਦੌਰ ਤੋਂ ਬਾਅਦ ਨਵੀਂ ਵਪਾਰਕ ਅਨਿਸ਼ਚਿਤਤਾ ਪੈਦਾ ਹੋ ਗਈ ਹੈ। ਟਰੰਪ ਨੇ ਕਿਹਾ, ਤਾਜ਼ਾ ਹੱਲਾ ਅਮਰੀਕੀ ਨਿਰਮਾਣ ਉਦਯੋਗ ਅਤੇ ਰਾਸ਼ਟਰੀ ਸੁਰੱਖਿਆ ਦੀ ਰੱਖਿਆ ਦੇ ਲਈ ਵਪਾਰਕ ਭਾਈਵਾਲਾਂ ਤੇ 50% ਤੱਕ ਦੀਆਂ ਵਿਆਪਕ ਡਿਊਟੀਆਂ ਅਤੇ ਸਟੀਲ ਵਰਗੇ ਆਯਾਤ ਉਤਪਾਦਾਂ ਤੇ ਹੋਰ ਨਿਸ਼ਾਨਾਬੱਧ ਟੈਕਸ ਤੋਂ ਬਾਅਦ ਹੈ। ਇਹ ਟਰੰਪ ਦੇ ਵਪਾਰ ਯੁੱਧ ਦੇ ਕਾਰਨ ਪੈਦਾ ਹੋਈਆਂ ਸਪਲਾਈ ਚੇਨਾਂ, ਵਧਦੀਆਂ ਕੀਮਤਾਂ ਅਤੇ ਖਪਤਕਾਰਾਂ ਦੀ ਅਨਿਸ਼ਚਿਤਤਾ ਦੇ ਨਾਲ ਜੂਝ ਰਹੇ ਵਿਸ਼ਵ ਵਿਆਪੀ ਕਾਰੋਬਾਰਾਂ ਦੇ ਲਈ ਤਾਜ਼ਾ ਉਥਲ-ਪੁਥਲ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਬ੍ਰਾਂਡਡ ਜਾਂ ਫਿਰ ਪੇਟੈਂਟ ਕੀਤੀਆਂ ਦਵਾਈਆਂ ਤੇ 100% ਟੈਰਿਫ ਲਗਾਉਣ ਦਾ ਐਲਾਨ ਕਰ ਦਿੱਤਾ ਹੈ। ਇਹ ਟੈਰਿਫ 1 ਅਕਤੂਬਰ 2025 ਤੋਂ ਲਾਗੂ ਹੋਵੇਗਾ। ਇਹ ਟੈਕਸ ਉਹਨਾਂ ਕੰਪਨੀਆਂ ਤੇ ਲਾਗੂ ਨਹੀਂ ਹੋਵੇਗਾ ਜੋ America ਵਿੱਚ ਆਪਣੇ ਫਾਰਮਾਸਿਊਟੀਕਲ ਪਲਾਂਟ ਸਥਾਪਿਤ ਕਰਦੀਆਂ ਨੇ। ਅਮਰੀਕੀ ਰਾਸ਼ਟਰਪਤੀ ਪਹਿਲਾਂ ਹੀ ਭਾਰਤ ਤੋਂ 50% ਟੈਰਿਫ ਲਗਾ ਚੁੱਕੇ ਨੇ ਤੇ ਇਹ ਟੈਰਿਫ 27 ਅਗਸਤ ਤੋਂ ਲਾਗੂ ਹੋਇਆ ਸੀ। ਭਾਰਤੀ ਉਤਪਾਦਾਂ ਜਿਵੇਂ ਕਿ ਕੱਪੜੇ, ਰਤਨ ਅਤੇ ਗਹਿਣੇ, ਫਰਨੀਚਰ ਤੇ ਸਮੁੰਦਰੀ ਭੋਜਨ ਦਾ ਨਿਰਯਾਤ ਹੋਰ ਮਹਿੰਗਾ ਹੋ ਗਿਆ ਹੈ। ਹਾਲਾਂਕਿ ਦਵਾਈਆਂ ਨੂੰ ਇਸ ਟੈਰਿਫ ਤੋਂ ਛੋਟ ਦਿੱਤੀ ਗਈ ਸੀ। ਟਰੰਪ ਨੇ ਕਿਹਾ, 1 ਅਕਤੂਬਰ ਤੋਂ ਅਸੀਂ ਬ੍ਰਾਂਡਡ ਜਾਂ ਪੇਟੈਂਟ ਕੀਤੀਆਂ ਦਵਾਈਆਂ ਉੱਤੇ 100% ਟੈਰਿਫ ਲਗਾਵਾਂਗੇ, ਉਹਨਾਂ ਕੰਪਨੀਆਂ ਨੂੰ ਛੱਡ ਕੇ ਜੋ America ਦੇ ਵਿੱਚ ਆਪਣੇ ਫਾਰਮਾਸਿਊਟੀਕਲ ਪਲਾਂਟ ਸਥਾਪਿਤ ਕਰਦੀਆਂ ਨੇ। ਬਾਕੀ ਸਭ ਤੇ ਟੈਰਿਫ ਲਾਗੂ ਹੋਵੇਗਾ। ਭਾਰਤ ਸੰਯੁਕਤ ਰਾਜ America ਨੂੰ ਜੈਨਰਿਕ ਦਵਾਈਆਂ ਦਾ ਸਭ ਤੋਂ ਵੱਡਾ ਨਿਰਯਾਤ ਹੈ। 2024 ਦੇ ਵਿੱਚ ਭਾਰਤ ਨੇ ਲਗਭਗ 8.73 ਬਿਲੀਅਨ ਯਾਨੀ ਕਿ ਲਗਭਗ 77,000 ਕਰੋੜ ਮੁੱਲ ਦੀਆਂ ਦਵਾਈਆਂ ਸੰਯੁਕਤ ਰਾਜ America ਭੇਜੀਆਂ, ਜੋ ਕਿ ਭਾਰਤ ਦੇ ਕੁੱਲ ਫਾਰਮਾਸਿਊਟੀਕਲ ਨਿਰਯਾਤ ਦਾ ਲਗਭਗ 31% ਹੈ। ਇਸ ਰੁਕਾਵਟ ਨੇ ਵਿਸ਼ਵ ਵਿਆਪੀ ਵਿਕਾਸ ਨੂੰ ਪ੍ਰਭਾਵਿਤ ਕੀਤਾ ਹੈ, ਜਦੋਂ ਕਿ ਫੈਡਰਲ ਰਿਜ਼ਰਵ ਨਵੀਂ ਟੈਬ ਖੋਲ੍ਹਦਾ ਹੈ ਤੇ ਉਸਨੇ ਕਿਹਾ ਹੈ ਕਿ ਇਹ ਅਮਰੀਕੀ ਖਪਤਕਾਰਾਂ ਦੀਆਂ ਕੀਮਤਾਂ ਵਿੱਚ ਵੀ ਵਾਧਾ ਕਰ ਰਿਹਾ ਹੈ। ਇਹਨਾਂ ਨਵੀਆਂ ਕਾਰਵਾਈਆਂ ਨੂੰ ਟਰੰਪ ਪ੍ਰਸ਼ਾਸਨ ਦੇ ਆਪਣੇ ਵਪਾਰਕ ਕਾਰਵਾਈਆਂ ਦੇ ਲਈ ਬਿਹਤਰ ਸਥਾਪਿਤ ਕਾਨੂੰਨੀ ਅਧਿਕਾਰੀਆਂ ਵੱਲ ਜਾਣ ਦੇ ਹਿੱਸੇ ਵਜੋਂ ਦੇਖਿਆ ਜਾ ਰਿਹਾ ਹੈ, ਕਿਉਂਕਿ ਸੁਪਰੀਮ ਕੋਰਟ ਦੇ ਸਾਹਮਣੇ ਉਸੇ ਗਲੋਬਲ ਟੈਰਿਫ ਦੀ ਜਾਇਜ਼ਤਾ ਉੱਤੇ ਇੱਕ ਕੇਸ ਦੇ ਨਾਲ ਜੁੜੇ ਜੋਖਮ ਨੇ। ਨਵੀਂ ਟੈਬ ਖੋਲ੍ਹਦਾ ਹੈ ਕਿ ਗਰਮੀਆਂ ਦੌਰਾਨ ਟਰੰਪ ਤੇ ਕੁਝ ਮੁੱਖ ਵਪਾਰਕ ਭਾਈਵਾਲਾਂ ਦੇ ਨਾਲ ਵਪਾਰਕ ਸਮਝੌਤੇ ਤੇ ਪਹੁੰਚਣ ਤੋਂ ਬਾਅਦ ਨਵੀਆਂ ਘੋਸ਼ਣਾਵਾਂ ਦਾ ਹੜ੍ਹ ਮੁਕਾਬਲਤਨ ਸ਼ਾਂਤੀ ਦੇ ਦੌਰ ਤੋਂ ਬਾਅਦ ਆਇਆ ਹੈ। ਇਹ ਅਨਿਸ਼ਚਿਤਤਾ ਨੂੰ ਮੁੜ ਸੁਰਜੀਤ ਕਰ ਸਕਦੇ ਨੇ, ਜਿਸਨੇ ਬਸੰਤ ਰੁੱਤ ਦੌਰਾਨ ਕਾਰੋਬਾਰੀ ਦ੍ਰਿਸ਼ਟੀਕੋਣ ਨੂੰ ਘੇਰ ਲਿਆ ਸੀ, ਜਦੋਂ ਨਵੇਂ ਆਯਾਤ ਲਈ ਵੀ ਐਲਾਨ ਲਗਭਗ ਹਫ਼ਤਾਵਾਰੀ ਹੁੰਦੇ ਸਨ। Canada ਵਿੱਚ ਅਮਰੀਕੀ ਰਾਜਦੂਤ ਪੀਟ ਹੋਇਕਸਟਰਾ ਸੰਘੀ ਸਿਆਸਤਦਾਨਾਂ ਸਮੇਤ Canada ਭਰ ਦੇ ਵਿੱਚ ਵੱਧ ਰਹੀ ਅਮਰੀਕੀ ਵਿਰੋਧੀ ਭਾਵਨਾ ਬਾਰੇ ਚਿੰਤਾ ਪ੍ਰਗਟ ਕਰ ਰਹੇ ਨੇ। ਵੀਰਵਾਰ ਨੂੰ ਇੱਕ Halifax Chamber of Commerce programme ਦੇ ਵਿੱਚ ਬੋਲਦੇ ਹੋਏ ਹੈਕਸਟਰਾ ਨੇ ਕਿਹਾ ਕਿ ਅਪ੍ਰੈਲ ਦੇ ਵਿੱਚ ਭੂਮਿਕਾ ਸੰਭਾਲਣ ਤੋਂ ਬਾਅਦ ਸੰਯੁਕਤ ਰਾਜ America ਪ੍ਰਤੀ ਰਵੱਈਆ ਉਹਨਾਂ ਦਾ ਸਭ ਤੋਂ ਅਣਕਿਆਸਿਆ ਅਨੁਭਵ ਰਿਹਾ ਹੈ। ਹੋਇਕਸਟਰਾ ਨੇ ਕਿਹਾ ਕਿ ਮੈਂ ਨਿਰਾਸ਼ ਹਾਂ ਕਿ ਮੈਂ Canada ਆਇਆ ਹਾਂ, ਜਿੱਥੇ ਅਮਰੀਕੀ ਕੈਨੇਡੀਅਨ ਸੰਬੰਧਾਂ ਪ੍ਰਤੀ ਭਾਵੁਕ ਕੈਨੇਡੀਅਨ ਲੱਭਣਾ ਮੁਸ਼ਕਲ ਹੈ। ਚੋਣ ਮੁਹਿੰਮ ਮੇਰੇ ਲਈ ਬਹੁਤ ਵਧੀਆ ਸੀ। ਮੈਂ ਵੀ ਅਮਰੀਕੀ ਵਿਰੋਧੀ ਸੀ। ਇਹ ਜਾਰੀ ਹੈ, ਇਹ ਨਿਰਾਸ਼ਾਜਨਕ ਹੈ। ਰਾਜਦੂਤ ਦੀਆਂ ਟਿੱਪਣੀਆਂ ਅਜਿਹੇ ਸਮੇਂ ਆਈਆਂ ਨੇ ਜਦੋਂ ਕੈਨੇਡੀਅਨ ਉਦਯੋਗ ਅਮਰੀਕੀ ਟੈਰਿਫਾਂ ਦੇ ਨਤੀਜੇ ਨੂੰ ਸਹਿਣ ਕਰਨਾ ਜਾਰੀ ਰੱਖ ਰਹੇ ਨੇ। ਸਟੀਲ ਅਤੇ ਐਲੂਮੀਨੀਅਮ ਭਾਰੀ ਪ੍ਰਸਤਾਵਿਤ ਹੋਏ ਨੇ ਨਿਰਯਾਤ 50% ਤੱਕ ਟੈਕਸਾਂ ਦਾ ਸਾਹਮਣਾ ਕਰ ਰਹੇ ਨੇ। ਵਿੱਤ ਮੰਤਰੀ ਫਰਾਂਸਵਾ ਫਿਲਿਪ ਸ਼ੈਂਪੇਨ ਨੇ ਕਈ ਮੌਕਿਆਂ ਤੇ ਸਥਿਤੀ ਨੂੰ ਯੁੱਧ ਕਿਹਾ ਹੈ। Canada ਨੂੰ ਆਪਣੇ ਬਾਜ਼ਾਰ ਦੇ ਵਿੱਚ ਵਿਭਿੰਨਤਾ ਲਿਆਉਣ ਅਤੇ ਆਪਣੀ ਆਰਥਿਕਤਾ ਨੂੰ ਮਜ਼ਬੂਤ ਕਰਨ ਦੀ ਜ਼ਰੂਰਤ ਤੇ ਜ਼ੋਰ ਦਿੱਤਾ ਹੈ ਤੇ ਸ਼ੈਂਪੇਨ ਨੇ ਇਸ ਹਫ਼ਤੇ ਦੇ ਸ਼ੁਰੂ ਵਿੱਚ ਕਿਹਾ ਕਿ ਅਸੀਂ ਯੁੱਧ ਦੌਰਾਨ ਐਲੂਮੀਨੀਅਮ ਦੀ ਗੱਲ ਕੀਤੀ ਸੀ, ਅਸੀਂ ਯੁੱਧ ਦੌਰਾਨ ਸਟੀਲ ਦੀ ਗੱਲ ਕੀਤੀ ਸੀ। America ਦੇ ਪਹੁੰਚ ਨੂੰ ਲੰਬੇ ਸਮੇਂ ਤੋਂ ਚੱਲੀ ਆ ਰਹੀ ਭਾਈਵਾਲੀ ਦੇ ਨਾਲ ਵਿਸ਼ਵਾਸਘਾਤ ਕਿਹਾ। ਹੋਇਕਸਟਰਾ ਨੇ ਇਸ ਗੱਲ ਨੂੰ ਪਿੱਛੇ ਛੱਡ ਦਿੱਤਾ, ਇਹ ਦਲੀਲ ਦਿੱਤੀ ਕਿ ਅਜਿਹੀ ਭਾਸ਼ਾ ਜਾਣ ਦੇ ਲਈ ਇੱਕ ਖਤਰਨਾਕ ਜਗ੍ਹਾ ਹੈ ਅਤੇ ਵਾਈਟ ਹਾਊਸ ਦੇ ਟੈਰਿਫ ਏਜੰਡੇ ਦਾ ਬਚਾਅ ਕਰਦਿਆਂ ਕਿਹਾ ਕਿ Canada ਦੀ ਪ੍ਰਤੀਯੋਗੀ ਸਥਿਤੀ ਹੋਰ ਦੇਸ਼ਾਂ ਦੇ ਮੁਕਾਬਲੇ ਬਿਹਤਰ ਹੋਈ ਹੈ, ਜੋ ਹੋਰ ਵੀ ਸਖਤ ਵਪਾਰਕ ਰੁਕਾਵਟਾਂ ਦਾ ਸਾਹਮਣਾ ਕਰ ਰਹੇ ਨੇ। ਸਟੈਟਿਸਟਿਕਸ Canada ਦੇ ਅੰਕੜੇ ਦਰਸਾਉਂਦੇ ਨੇ ਕਿ ਅਪ੍ਰੈਲ ਦੇ ਵਿੱਚ ਟੈਰਿਫ ਲਗਾਏ ਜਾਣ ਤੋਂ ਬਾਅਦ America ਨੂੰ ਕੈਨੇਡੀਅਨ ਨਿਰਯਾਤ ਲਗਭਗ 16% ਘਟ ਗਿਆ ਹੈ, ਜਦੋਂ ਕਿ America ਤੋਂ ਆਯਾਤ ਲਗਭਗ 11% ਘਟ ਗਿਆ ਤੇ ਦੋਵਾਂ ਦੇਸ਼ਾਂ ਦੇ ਵਿਚਕਾਰ ਯਾਤਰਾ ਦੇ ਵਿੱਚ ਵੀ ਤੇਜ਼ੀ ਨਾਲ ਗਿਰਾਵਟ ਆਈ ਹੈ। ਅੰਕੜੇ ਦੇ ਬਾਵਜੂਦ ਹੈਕਸਟਰਾ ਕਹਿੰਦਾ ਹੈ ਕਿ ਦੋਵੇਂ ਦੇਸ਼ ਵਪਾਰ ਯੁੱਧ ਦੇ ਵਿੱਚ ਨਹੀਂ ਹਨ। ਉਸਨੇ ਹਾਊਸ ਆਫ ਕਾਮਨਸ ਵਿੱਚ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਹਾਲੀਆ ਟਿੱਪਣੀ ਵੱਲ ਇਸ਼ਾਰਾ ਕੀਤਾ ਕਿ Canada ਦਾ ਇਸ ਸਮੇਂ ਦੁਨੀਆ ਭਰ ਦੇ ਵਿੱਚ America ਦੇ ਨਾਲ ਸਭ ਤੋਂ ਵਧੀਆ ਸੌਦਾ ਹੈ, ਇਸ ਗੱਲ ਦਾ ਸਬੂਤ ਹੈ ਕਿ ਸਥਿਤੀ ਸਥਿਰ ਹੋ ਰਹੀ ਹੈ। ਕਾਰਨੀ ਨੇ ਪੁਸ਼ਟੀ ਕੀਤੀ ਕਿ ਯੂਕਰੇਨ ਅਤੇ ਚੀਨ ਸਮੇਤ ਮੁੱਦਿਆਂ ਤੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਨਾਲ ਸਿੱਧੀ ਗੱਲਬਾਤ ਜਾਰੀ ਰੱਖਦੇ ਨੇ।
ਰਾਜਦੂਤ ਨੇ ਕਾਰਨੀ ਦੇ Canada ਅਮਰੀਕੀ ਮੈਕਸੀਕੋ ਸਮਝੌਤੇ ਦੀ ਪਾਲਣਾ ਕਰਨ ਵਾਲੇ ਅਮਰੀਕੀ ਸਮਾਨਾਂ ਤੇ ਜਵਾਬੀ ਟੈਰਿਫ ਹਟਾਉਣ ਦੇ ਹਾਲ ਹੀ ਦੇ ਫੈਸਲੇ ਦਾ ਸਵਾਗਤ ਵੀ ਕੀਤਾ ਅਤੇ ਕਿਹਾ ਕਿ ਜਵਾਬੀ ਉਪਾਅ ਕਦੇ ਵੀ ਨਹੀਂ ਲਗਾਣੇ ਜਾਣੇ ਚਾਹੀਦੇ। ਹੋਐਕਸਟਰਾ ਨੇ ਕਿਹਾ ਕਿ ਇਹ ਹਲੂਲ ਜਾਂ ਵਾਂਗ ਹੈ। ਤੁਸੀਂ ਇਸ ਉਤਪਾਦ ਤੇ ਟੈਰਿਫ ਲਗਾ ਰਹੇ ਸੀ ਤਾਂ CUSMA ਦੇ ਅਧੀਨ ਆਉਂਦਾ ਸੀ। ਉਹਨਾਂ ਨੇ ਹਟਾਉਣ ਦੇ ਨਾਲ ਸਮੀਖਿਆ ਪ੍ਰਕਿਰਿਆ ਨੂੰ ਬਹੁਤ ਵਧੀਆ ਢੰਗ ਦੇ ਨਾਲ ਸ਼ੁਰੂ ਕਰਨ ਦੇ ਵਿੱਚ ਮਦਦ ਮਿਲੀ ਹੈ, ਜਦੋਂ ਕਿ ਟਰੰਪ ਨੇ ਵਾਰ-ਵਾਰ ਟੈਰਿਫਾਂ ਨੂੰ ਬਾਈਪਾਸ ਕਰਨ ਦੇ ਤਰੀਕੇ ਵਜੋਂ Canada ਨੂੰ ਆਪਣੇ ਨਾਲ ਜੋੜਨ ਦਾ ਸੁਝਾਅ ਦਿੱਤਾ। ਹੋਕਸਟਰਾ ਨੇ ਪਹਿਲਾਂ ਟਿੱਪਣੀਆਂ ਨੂੰ ਪਿਆਰ ਦੀ ਮਿਆਦ ਵਜੋਂ ਘੱਟ ਕੀਤਾ ਸੀ ਤੇ ਹੁਣ ਰਾਜਦੂਤ ਨੇ ਕਿਹਾ ਕਿ ਉਹ ਇਸ ਦ੍ਰਿਸ਼ਟੀਕੋਣ ਬਾਰੇ ਆਸ਼ਾਵਾਦੀ ਨੇ। ਮੈਂ ਸੱਚਮੁੱਚ ਆਸ਼ਾਵਾਦੀ ਹਾਂ ਕਿ ਅਸੀਂ ਉਸ ਬਿੰਦੂ ਤੇ ਪਹੁੰਚ ਜਾਵਾਂਗੇ ਜਿੱਥੇ ਸਾਡੇ ਕੋਲ ਇੱਕ ਵਪਾਰਕ ਸੌਦਾ ਹੈ। ਅਮਰੀਕੀ ਨਿਆਂ ਵਿਭਾਗ ਦੇ ਅਨੁਸਾਰ America ਵਿੱਚ ਇੱਕ ਭਾਰਤੀ ਮੂਲ ਦੇ ਡਾਕਟਰ ਨੂੰ ਸਿਹਤ ਸੰਭਾਲ ਧੋਖਾਧੜੀ, ਇਲੈਕਟ੍ਰੋਨਿਕ ਸੰਚਾਰ ਧੋਖਾਧੜੀ, ਨਿਯੰਤਰਿਤ ਪਦਾਰਥਾਂ ਨੂੰ ਗੈਰਕਾਨੂੰਨੀ ਤੌਰ ਤੇ ਵੰਡਣ ਦੀ ਕੋਸ਼ਿਸ਼, ਸਾਜ਼ਿਸ਼ ਅਤੇ ਮਨੀ ਲਾਂਡਰਿੰਗ ਦੇ ਨਾਲ ਸੰਬੰਧਿਤ ਅਪਰਾਧਾਂ ਦੇ ਲਈ 168 ਮਹੀਨੇ ਜਾਂ ਫਿਰ 14 ਸਾਲ ਦੀ ਕੈਦ ਦੀ ਸਜ਼ਾ ਸੁਣਾਈ ਗਈ ਹੈ। ਇੱਕ ਬਿਆਨ ਦੇ ਵਿੱਚ ਨਿਆਂ ਵਿਭਾਗ ਨੇ ਕਿਹਾ ਹੈ ਕਿ ਪੈਂਸਿਲਵੇਨੀਆ ਦੇ ਬੇਨਸਲੇਮ ਦੇ 48 ਸਾਲਾ ਡਾਕਟਰ ਨੀਲ ਕੇ ਆਨੰਦ ਨੂੰ 2 ਮਿਲੀਅਨ ਅਮਰੀਕੀ ਡਾਲਰ ਤੋਂ ਵੱਧ ਦੀ ਮੁਆਵਜ਼ਾ ਅਤੇ 2 ਮਿਲੀਅਨ ਅਮਰੀਕੀ ਡਾਲਰ ਤੋਂ ਵੱਧ ਦੀ ਜ਼ਬਤ ਕਰਨ ਦਾ ਹੁਕਮ ਦਿੱਤਾ ਗਿਆ। ਆਨੰਦ ਨੂੰ ਇਸ ਸਾਲ ਅਪ੍ਰੈਲ ਦੇ ਵਿੱਚ Medicare, US Office of Personnel Management, Independence Blue Cross ਅਤੇ ਹੋਰਾਂ ਨੂੰ ਬੇਲੋੜੀਆਂ ਨੁਸਖੇ ਵਾਲੀਆਂ ਦਵਾਈਆਂ ਦੇ ਲਈ ਦਾਅਵੇ ਜਮ੍ਹਾਂ ਕਰਵਾਉਣ ਦੀ ਸਾਜ਼ਿਸ਼ ਰਚਣ ਦਾ ਦੋਸ਼ੀ ਠਹਿਰਾਇਆ ਗਿਆ ਸੀ। ਮੰਗਲਵਾਰ ਨੂੰ ਨਿਆਂ ਵਿਭਾਗ ਦੇ ਬਿਆਨ ਦੇ ਵਿੱਚ ਕਿਹਾ ਗਿਆ ਹੈ ਕਿ ਇਹ ਦਵਾਈਆਂ ਆਨੰਦ ਦੀ ਮਲਕੀਅਤ ਵਾਲੀਆਂ ਵੱਖ-ਵੱਖ ਫਾਰਮੇਸੀਆਂ ਦੁਆਰਾ ਮਰੀਜ਼ਾਂ ਨੂੰ ਵੰਡੀਆਂ ਗਈਆਂ ਸਨ। ਬਿਆਨ ਦੇ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਕੁੱਲ ਮਿਲਾ ਕੇ ਮੈਡੀਕੇਅਰ, OPM, IBC ਅਤੇ ਐਂਥਮ ਨੇ 2.4 ਮਿਲੀਅਨ ਅਮਰੀਕੀ ਡਾਲਰ ਤੋਂ ਵੱਧ ਦੀ ਅਦਾਇਗੀ ਕੀਤੀ। ਆਨੰਦ ਨੇ ਡਾਕਟਰੀ ਅਭਿਆਸ ਦੇ ਆਮ ਅਭਿਆਸ ਤੋਂ ਬਾਹਰ ਅਤੇ ਬਿਨਾਂ ਕਿਸੇ ਜਾਇਜ਼ ਡਾਕਟਰੀ ਉਦੇਸ਼ ਦੇ ਆਕਸੀਕੋਡੋਨ ਵੰਡਣ ਦੀ ਸਾਜ਼ਿਸ਼ ਵੀ ਰਚੀ। ਮਰੀਜ਼ਾਂ ਨੂੰ ਉਤਪਾਦ ਤੋਹਫੇ ਸਵੀਕਾਰ ਕਰਨ ਦੇ ਲਈ ਲੁਭਾਇਆ। ਬਿਆਨ ਦੇ ਅਨੁਸਾਰ ਸਾਜ਼ਿਸ਼ ਦੇ ਹਿੱਸੇ ਵਜੋਂ ਇੱਕ ਗੈਰ ਲਾਇਸੈਂਸਸ਼ੁਦਾ ਮੈਡੀਕਲ ਸਿੱਖਿਆਰਥੀ ਨੇ ਆਨੰਦ ਦੁਆਰਾ ਪਹਿਲਾਂ ਤੋਂ ਦਸਤਖਤ ਕੀਤੇ ਖਾਲੀ ਪਰਚਿਆਂ ਤੇ ਨਿਯੰਤਰਿਤ ਪਦਾਰਥਾਂ ਦੇ ਲਈ ਨੁਸਖੇ ਲਿਖੇ। ਵਿਭਾਗ ਨੇ ਕਿਹਾ, ਯੋਜਨਾ ਦੇ ਹਿੱਸੇ ਵਜੋਂ ਆਨੰਦ ਨੇ 9 ਵੱਖ-ਵੱਖ ਮਰੀਜ਼ਾਂ ਦੇ ਲਈ 20,850 ਆਕਸੀਕੋਡੋਨ ਗੋਲੀਆਂ ਲਿਖੀਆਂ, ਪਰ ਜਦੋਂ ਉਸ ਨੂੰ ਪਤਾ ਲੱਗਾ ਕਿ ਉਹ ਜਾਂਚ ਅਧੀਨ ਹੈ ਤਾਂ ਆਨੰਦ ਨੇ ਇੱਕ ਰਿਸ਼ਤੇਦਾਰ ਦੇ ਨਾਮ ਅਤੇ ਇੱਕ ਨਾਬਾਲਗ ਰਿਸ਼ਤੇਦਾਰ ਦੇ ਫਾਇਦੇ ਦੇ ਲਈ ਇੱਕ ਖਾਤੇ ਵਿੱਚ ਲਗਭਗ 1.2 ਮਿਲੀਅਨ ਟ੍ਰਾਂਸਫਰ ਕਰਕੇ ਧੋਖਾਧੜੀ ਵਾਲੇ ਕਮਾਈ ਨੂੰ ਛੁਪਾਇਆ।
ਟਰੰਪ ਸਰਕਾਰ ਨੇ ਪੰਜਾਬੀ ਡਰਾਈਵਰ ਤੇ ਸ਼ਿਕੰਜਾ ਕੱਸਦਿਆਂ ਪੰਜਵਾਂ ਹਰਜਿੰਦਰ ਸਿੰਘ ਗ੍ਰਿਫਤਾਰ ਕਰ ਲਿਆ ਹੈ, ਜਿਸ ਨੂੰ ਜਲਦ ਡਿਪੋਰਟ ਕੀਤਾ ਜਾ ਸਕਦਾ ਹੈ। ਜੀ ਹਾਂ, ਇਮੀਗ੍ਰੇਸ਼ਨ ਅਤੇ ਕਸਟਮਜ਼ ਐਨਫੋਰਸਮੈਂਟ ਨੇ ਦੱਸਿਆ ਕਿ ਗੈਰ ਕਾਨੂੰਨੀ ਤਰੀਕੇ ਨਾਲ America ਦਾਖਲ ਹੋਏ ਪ੍ਰਤਾਪ ਸਿੰਘ ਨੇ ਜੂਨ 2024 ਦੇ ਵਿੱਚ ਇੱਕ ਖਤਰਨਾਕ ਹਾਦਸੇ ਨੂੰ ਅੰਜਾਮ ਦਿੱਤਾ, ਜਿਸ ਦੌਰਾਨ 5 ਸਾਲ ਦੀ ਡਲਾਈਲਾ ਕੋਲਮੈਨ ਸਦਾ ਵਾਸਤੇ ਅਪਾਹਜ ਹੋ ਗਈ। ਕੈਲੀਫੋਰਨੀਆ ਹਾਈਵੇ ਪੈਟਰੋਲ ਦੀ ਟ੍ਰੈਫਿਕ ਕ੍ਰੈਸ਼ ਰਿਪੋਰਟ ਕਹਿੰਦੀ ਹੈ ਕਿ ਟਰੱਕ ਡਰਾਈਵਰ ਪ੍ਰਤਾਪ ਸਿੰਘ ਦੀ ਰਫ਼ਤਾਰ ਬਹੁਤ ਜ਼ਿਆਦਾ ਸੀ ਅਤੇ ਕੰਸਟਰਕਸ਼ਨ ਜ਼ੋਨ ਦੇ ਵਿੱਚ ਉਹ ਆਪਣਾ ਟਰੱਕ ਰੋਕਣ ਦੇ ਵਿੱਚ ਅਸਫਲ ਰਿਹਾ। ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਮੁਤਾਬਕ ਪ੍ਰਤਾਪ ਸਿੰਘ ਅਕਤੂਬਰ 2022 ਦੇ ਵਿੱਚ ਮੈਕਸੀਕੋ ਦੀ ਸਰਹੱਦ ਰਾਹੀਂ America ਦਾਖਲ ਹੋਇਆ ਅਤੇ ਜੋ ਬਾਈਡਨ ਸਰਕਾਰ ਨੇ ਉਸ ਰਿਹਾ ਕਰਦਿਆਂ ਵਰਕ ਪਰਮਿਟ ਦੇ ਦਿੱਤਾ। ਇਸ ਮਗਰੋਂ ਕੈਲੀਫੋਰਨੀਆ ਦੇ ਵਿੱਚ ਕਮਰਸ਼ੀਅਲ ਡਰਾਈਵਰਸ ਲਾਇਸੈਂਸ ਹਾਸਲ ਕਰਦਿਆਂ ਉਸਨੇ ਟਰੱਕ ਚਲਾਉਣਾ ਸ਼ੁਰੂ ਕਰ ਦਿੱਤਾ। ਹਾਦਸਾ ਕੈਲੀਫੋਰਨੀਆ ਦੇ ਵਿੱਚ ਵਾਪਰਿਆ ਅਤੇ ਡਲਾਈਲਾ ਕੋਲਮੈਨ ਦੇ ਮਤਰੇਏ ਪਿਓ ਨੂੰ ਵੀ ਹਸਪਤਾਲ ਦਾਖਲ ਕਰਵਾਉਣਾ ਪਿਆ, ਜਦਕਿ ਕਈ ਹੋਰ ਜ਼ਖਮੀ ਹੋਏ। ਡਲਾਈਲਾ ਦੇ ਪਿਤਾ ਮੁਤਾਬਕ ਹਾਦਸੇ ਮਗਰੋਂ 3 ਹਫ਼ਤੇ ਕੋਮਾ ਦੇ ਵਿੱਚ ਰਹੀ ਅਤੇ 6 ਮਹੀਨੇ ਹਸਪਤਾਲ ਵਿੱਚ ਦਾਖਲ ਰੱਖਿਆ। ਹੁਣ ਉਹ ਤੁਰ ਨਹੀਂ ਸਕਦੀ, ਬੋਲ ਨਹੀਂ ਸਕਦੀ ਅਤੇ ਰੋਟੀ ਖਾ ਵੀ ਨਹੀਂ ਸਕਦੀ। ਹਾਦਸੇ ਦੌਰਾਨ ਡਲਾਈਲਾ ਨੇ ਸਿਰ ਦੇ ਵਿੱਚ ਕੋਈ ਫ੍ਰੈਕਚਰ ਹੋਏ, ਜਦਕਿ ਪੱਟ ਦੀ ਹੱਡੀ ਟੁੱਟ ਗਈ। ਉਸਦੇ ਸਰੀਰ ਦੇ ਵਿੱਚ ਇੰਨੀਆਂ ਸਮੱਸਿਆਵਾਂ ਪੈਦਾ ਹੋ ਚੁੱਕੀਆਂ ਨੇ ਕਿ ਪੂਰੀ ਜ਼ਿੰਦਗੀ ਥੈਰੇਪੀ ਦੀ ਜ਼ਰੂਰਤ ਪਵੇਗੀ। ਉਧਰ America ਦੀ ਗ੍ਰਹਿ ਸੁਰੱਖਿਆ ਮੰਤਰੀ ਕ੍ਰਿਸਟੀ ਨੋਇਮ ਨੇ ਕਿਹਾ ਕਿ 18 ਟਾਇਰਾਂ ਵਾਲਾ ਟਰੱਕ ਚਲਾ ਰਹੇ ਇੱਕ ਗੈਰਕਾਨੂੰਨੀ ਪ੍ਰਵਾਸੀ ਨੇ ਡਲਾਈਲਾ ਦੀ ਜ਼ਿੰਦਗੀ ਸਦਾ ਵਾਸਤੇ ਬਦਲ ਦਿੱਤੀ, ਪਰ ਇਹ ਤਰਾਸਦੀ ਰੋਕੀ ਜਾ ਸਕਦੀ ਸੀ। ਕੈਲੀਫੋਰਨੀਆ ਦੇ ਗਵਰਨਰ ਗੈਵਿਨ ਨਿਊਸਮ ਨੂੰ ਕਰੜੇ ਹੱਥੀਂ ਲੈਂਦਿਆਂ ਕ੍ਰਿਸਟੀ ਨੋਇਮ ਨੇ ਸਵਾਲ ਚੁੱਕਿਆ ਕਿ ਹੋਰ ਕਿੰਨੇ ਮਾਸੂਮ ਲੋਕਾਂ ਦੀ ਜਾਨ ਲੈਣੀ ਬਾਕੀ ਹੈ, ਕਿ ਗੈਵਿਨ ਨਿਊਸਮ America ਵਾਸੀਆਂ ਦੀ ਜਾਨ ਦੇ ਨਾਲ ਖੇਡਣਾ ਬੰਦ ਕਰਨਗੇ? ਕ੍ਰਿਸਟੀ ਨੇ ਦਾਅਵਾ ਕੀਤਾ ਕਿ ਪ੍ਰਤਾਪ ਸਿੰਘ ਵਰਗੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ America ਵਿੱਚ ਕੱਢਣ ਦੇ ਲਈ DHS 24 ਘੰਟੇ ਕੰਮ ਕਰ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਪ੍ਰਤਾਪ ਸਿੰਘ ਨੂੰ ਫਰਿਜ਼ਨੋ ਤੋਂ ਗ੍ਰਿਫਤਾਰ ਕੀਤਾ ਗਿਆ ਹੈ, ਪਰ ਤਿੰਨ ਹੋਰ ਪੰਜਾਬੀ ਡਰਾਈਵਰ ਦੀ ਗ੍ਰਿਫਤਾਰੀ ਦੇ ਨਾਲ ਸੰਬੰਧਿਤ ਵੀਡੀਓ ਵਾਇਰਲ ਹੋ ਰਹੀ ਹੈ। ਓਕਲਾਹੋਮਾ ਅਤੇ ਅਰਕੰਸਾ ਰਾਜਾਂ ਦੇ ਵਿੱਚ ਟਰੱਕ ਡਰਾਈਵਰਾਂ ਨੂੰ ਘੇਰ-ਘੇਰ ਕੇ ਅੰਗਰੇਜ਼ੀ ਟੈਸਟ ਲਏ ਜਾ ਰਹੇ ਨੇ ਅਤੇ ਅਸਫਲ ਹੋਣ ਵਾਲਿਆਂ ਦੇ ਲਾਇਸੈਂਸ ਰੱਦ ਕੀਤੇ ਜਾ ਰਹੇ ਨੇ, ਪਰ ਗੈਰ ਕਾਨੂੰਨੀ ਤਰੀਕੇ America ਦੇ ਵਿੱਚ ਦਾਖਲ ਹੋਣ ਮਗਰੋਂ ਵਰਕ ਪਰਮਿਟ ਤੇ ਚੱਲ ਰਹੇ ਡਰਾਈਵਰਾਂ ਨੂੰ ਗ੍ਰਿਫਤਾਰ ਕਰਕੇ ਇਮੀਗ੍ਰੇਸ਼ਨ ਵਾਲਿਆਂ ਦੇ ਸਪੁਰਦ ਕੀਤਾ ਜਾ ਰਿਹਾ ਹੈ। ਲਾਚਾਰ ਪੰਜਾਬੀ ਡਰਾਈਵਰਾਂ ਦੀ ਵੀਡੀਓ ਡੂੰਘੇ ਸਵਾਲ ਪੈਦਾ ਕਰ ਰਹੀ ਹੈ, ਜਦੋਂ ਪਰਮਜੀਤ ਸਿੰਘ ਵਰਗੇ ਵੱਡੇ ਕਾਰੋਬਾਰੀ ਅਤੇ ਗ੍ਰੀਨ ਕਾਰਡ ਹੋਲਡਰ ਵੀ ਇਮੀਗ੍ਰੇਸ਼ਨ ਵਾਲਿਆਂ ਦੀ ਹਿਰਾਸਤ ਵਿੱਚ ਨੇ। ਦੱਸ ਦਈਏ ਕਿ ਹਰਜਿੰਦਰ ਸਿੰਘ ਮਾਮਲੇ ਦੇ ਵਿੱਚ ਵਾਈਟ ਹੌਕ ਟਰਾਂਸਪੋਰਟੇਸ਼ਨ ਦੇ ਮਾਲਕ ਨੂੰ ਫਲੋਰੀਡਾ ਵਿਖੇ ਤਲਬ ਕੀਤਾ ਗਿਆ ਹੈ।